ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਬਰਬਰੀ ਮੈਚਿੰਗ ਲੈ ਕੇ ਆਏਂਗੇ। ਸੂਟ ਦੋ ਦੋ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਅਲੱਗ-ਅਲੱਗ ਪ੍ਰਿੰਟ ਦੇ ਵਿੱਚ ਵੀ ਤੁਸੀਂ ਆਰਡਰ ਹੈਗਾ ਜਿਹੜਾ ਕਰ ਸਕਦੇ ਹੋਗੇ। ਇਹ ਆਪਾਂ ਕਟਿੰਗ ਕਰਕੇ ਸੂਟ ਨੇਗੇ, ਅੱਜ ਮਾਰਨਿੰਗ ਟਾਈਮ ਆਪਾਂ ਰੱਖ ਲਏ ਸੀਗੇ। ਲਓ ਜੀ, ਕੋਈ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਠੀਕ ਪ੍ਰਾਈਸ ਦੇ ਉੱਪਰ ਬਰਬਰੀ ਹੈ। ਬਰਬਰੀ ਬਹੁਤ ਜ਼ਿਆਦਾ ਸੋਹਣੀ ਹੈ, ਬਰਬਰੀ ਸਿਲਕ ਹੈਗੀ ਤੇ ਨਾਲ ਹੈਗੀਆਂ ਨੇ ਮੋਡਾਲ ਦੀਆਂ ਬਾਟਮ ਨੇਗੀਆਂ ਪਲੇਨ, ਤੁਸੀਂ ਦੇਖ ਸਕਦੇ ਹੋ। ਇਹ ਨਾਲ ਹੀ ਆਈਆਂ ਨੇ, ਕੋਈ ਆਪਾਂ ਅਲੱਗ ਤੋਂ ਇਹਨਾਂ ਦੀ ਮੈਚਿੰਗ ਨਹੀਂ ਕੀਤੀ। ਪ੍ਰਾਈਸ ਰਹੂਗਾ ਜੀ ਇਹਨਾਂ ਦਾ 1550, ਵਿਦ ਸ਼ਿਪਿੰਗ ਰਹੂਗਾ। ਤੇ ਸਾਰੇ ਸੂਟ ਜਿੰਨੇ ਵੀ ਮੈਂ ਤੁਹਾਨੂੰ ਅੱਜ ਦਿਖਾਉਂਗੀ, ਸਾਰਿਆਂ ਦਾ ਪ੍ਰਾਈਸ 1550 ਹੈ, ਵਿਦ ਸ਼ਿਪਿੰਗ ਹੈ। ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋ, ਬਲੈਕ ਕਲਰ ਹੈਗਾ। ਦੂਜਾ ਹੈਗਾ ਜੀ ਮਜੈਂਟਾ ਕਲਰ ਹੈਗਾ। ਲਓ ਜੀ, ਪ੍ਰਿੰਟ ਹੈ ਤੁਸੀਂ ਦੇਖ ਸਕਦੇ ਹੋ, ਦੂਜਾ ਸੇਮ ਪ੍ਰਿੰਟ ਦੇ ਵਿੱਚ ਹੈ ਤੇ ਨਾਲ ਇਸ ਤਰ੍ਹਾਂ ਰਹੂਗੀ, ਪਲੇਨ ਬਾਟਮ ਰਹੂਗੀ। ਬਾਟਮ ਦਾ ਜਿਹੜਾ ਮਤਲਬ ਕੱਪੜਾ ਹੈਗਾ 2.5 ਪਲੱਸ ਹੋਊਗਾ, 2.5 ਵੀ ਹੋ ਸਕਦਾ, 2.75 ਵੀ ਹੋ ਸਕਦਾ। ਠੀਕ ਹੈ ਜੀ, ਇਸ ਤਰ੍ਹਾਂ ਸਟੱਫ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਤੇ ਟਾਪਟਾ ਲਾਈਨਿੰਗ ਤੁਸੀਂ ਇਹਨੂੰ ਲਗਾ ਕੇ ਸਿਲਾਈ ਕਰਵਾ ਸਕਦੇ ਹੋਗੇ। ਲਓ ਜੀ, ਤੇ ਇਹਦੇ ਵਿੱਚ ਹੈਗਾ ਅਗਲਾ ਸ਼ੇਡ ਹੈਗਾ ਰਸਟ ਸ਼ੇਡ ਹੈਗਾ। ਲਓ ਜੀ, ਰਸਟ ਸ਼ੇਡ ਆ ਜਾਊਗਾ ਤੇ ਨਾਲ ਰਸਟ ਹੀ ਪਲੇਨ ਬਾਟਮ ਹੈਗੀ। ਜੇ ਤੁਸੀਂ ਇਹ 'ਤੇ ਵਰਕ ਵਗੈਰਾ ਕਰਵਾ ਕੇ ਇਹਨਾਂ ਨੂੰ ਹੋਰ ਵੀ ਸੋਹਣਾ ਬਣਾਉਣਾ ਚਾਹੁੰਦੇ ਹੋ ਸੂਟਾਂ ਨੂੰ, ਤਾਂ ਤੁਸੀਂ ਉਸ ਤਰ੍ਹਾਂ ਆਪਣਾ ਆਰਡਰ ਦੇ ਸਕਦੇ ਹੋ। ਵਰਕ ਦਾ ਡਿਜ਼ਾਈਨ ਤੁਸੀਂ ਆਪਣਾ ਵੀ ਦੇ ਸਕਦੇ ਹੋ ਜਾਂ ਅਸੀਂ ਆਪਣੇ ਅਕੋਰਡਿੰਗ ਹੈ ਜਿਹੜਾ ਤਿਆਰ ਕਰਵਾ ਦਾਂਗੇ। ਲਓ ਜੀ, ਨੈਕਸਟ ਸੂਟ ਹੈਗਾ ਜੀ ਕਰੀਮ ਦੇ ਉੱਪਰ ਹੈਗਾ, ਬਹੁਤ ਹੀ ਪਿਆਰਾ ਜਿਹਾ ਦੇਖੋ ਤੁਸੀਂ ਹੈ ਨਾ, ਪ੍ਰਿੰਟ ਕਾਫੀ ਜ਼ਿਆਦਾ ਉੱਠਿਆ ਹੈਗਾ ਪ੍ਰਿੰਟ ਤੇ ਨਾਲ ਹੈਗੀ ਮੋਡਾਲ ਦੀ ਬਾਟਮ ਹੈਗੀ। ਇਸ ਤਰ੍ਹਾਂ ਦਾ ਦੇਖੋ, ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਲਾਈਟ weight Barbari ਹੈਗੀ, ਬਹੁਤ ਜ਼ਿਆਦਾ ਸੋਹਣੀ ਬਰਬਰੀ ਆਈ ਹੈਗੀ। ਪਹਿਲਾਂ ਅਸੀਂ ਆਲ ਓਵਰ ਸੂਟ ਪਾਏ ਨੇ, ਮੈਚਿੰਗ ਫਸਟ ਟਾਈਮ ਲੈ ਕੇ ਆਇਆਂਗੇ। ਲਓ ਜੀ, ਹੁਣ ਤੁਹਾਨੂੰ ਨੈਕਸਟ ਪ੍ਰਿੰਟ ਦੇ ਵਿੱਚ ਤੁਹਾਨੂੰ ਮੈਂ ਦਿਖਾ ਦਿੰਨੀ ਆਂਗੀ। ਪਹਿਲੇ ਪ੍ਰਿੰਟ ਦੇ ਵਿੱਚ ਚਾਰ ਰੰਗ ਸੀਗੇ ਆਪਣੇ, ਚਾਰੋਂ ਮੈਂ ਤੁਹਾਨੂੰ ਸ਼ੋਅ ਕਰ ਚੁੱਕੀ ਹੈਗੀ। ਤੇ ਅਗਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਤੇ ਇਹਦੇ ਨਾਲ ਇਸ ਤਰ੍ਹਾਂ ਹੈਗੀ ਬਾਟਮ ਹੈਗੀ ਬਲੈਕ ਕਲਰ ਦੀ ਤੇ ਤੁਸੀਂ ਵਰਕ ਕਰਵਾ ਕੇ ਇਹਨੂੰ ਹੋਰ ਵੀ ਜ਼ਿਆਦਾ ਸੋਹਣਾ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ। ਪੈਚ ਵਰਕ ਕਰਵਾਉਣਾ ਚਾਹੁੰਦੇ ਹੋ, ਪੈਚ ਵਰਕ ਕਰਾ ਸਕਦੇ ਹੋ। ਪ੍ਰਾਈਸ ਇਹਦਾ ਸੇਮ ਹੀ ਰਹੂਗਾ ਜੀ, 1550। ਇਹਦੇ ਵਿੱਚ ਵੀ ਕਲਰ ਹੈਗੇ ਨੇਗੇ, ਜਿੱਦਾਂ ਕਿ ਪਹਿਲਾ ਕਲਰ ਹੈਗਾ ਸੀਗਾ ਬਲੈਕ ਤੇ ਅਗਲਾ ਹੈਗਾ ਯੈਲੋ ਸ਼ੇਡ ਹੈਗਾ ਤੇ ਇਸ ਤਰ੍ਹਾਂ ਇਹਦੇ ਨਾਲ ਬਾਟਮ ਹੈਗੀ। ਠੀਕ ਹੈ ਜੀ, ਦੁਪੱਟਾ ਤੁਸੀਂ ਇਹਦੇ ਨਾਲ ਬਰਬਰੀ ਦਾ ਵੀ ਲੈ ਸਕਦੇ ਹੋਗੇ ਜਾਂ ਫਿਰ ਕਸ਼ਮੀਰੀ ਦੁਪੱਟੇ ਵਗੈਰਾ, ਇੱਦਾਂ ਅਲੱਗ-ਅਲੱਗ ਫੈਬਰਿਕ ਹੈਗਾ ਆਪਣੇ ਕੋਲੇ, ਤੁਸੀਂ ਉੱਦਾਂ ਦੇ ਵੀ ਲੈ ਸਕਦੇ ਹੋਗੇ। ਲਓ ਜੀ, ਇਹ ਅਗਲਾ ਕਲਰ ਹੈਗਾ ਮਜੈਂਟਾ ਸ਼ੇਡ ਹੈਗਾ। ਇਸ ਤਰ੍ਹਾਂ ਇਹਦੇ ਨਾਲ ਮਜੈਂਟਾ ਕਲਰ ਦੀ ਪਲੇਨ ਬਾਟਮ ਰਹੂਗੀ। ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋ, ਬਿਨਾਂ ਸਿਲਾਈ ਤੋਂ ਵੀ ਲੈ ਸਕਦੇ ਹੋ ਤੁਸੀਂ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਰਹੂਗੀ। ਮੋਰ ਪੰਖੀਆ ਸ਼ੇਡ ਹੈਗਾ ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਜੇ ਕਿਸੇ ਭੈਣ ਨੇ ਹਨਾ ਦੋ ਜਾਂ ਤਿੰਨ ਸੂਟ ਲੈਣੇ ਨੇਗੇ, ਮਤਲਬ ਤਿੰਨ ਡਿਜ਼ਾਈਨ ਨੇਗੇ, ਤਿੰਨਾਂ ਦੇ ਵਿੱਚੋਂ ਤੁਸੀਂ ਸਿਲੈਕਟ ਕਰਕੇ ਸੂਟ ਨੇਗੇ ਜਿਹੜੇ ਲੈ ਸਕਦੇ ਹੋਵੋਗੇ। 1550 ਇੱਕ ਸੂਟ ਦਾ ਪ੍ਰਾਈਸ ਰਹੇਗਾ। ਦੁਪੱਟਾ ਤੁਸੀਂ ਲਗਾਓਗੇ, ਉਹਦੇ ਅਲੱਗ ਚਾਰਜਿਸ ਹੋਣਗੇ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਰਸਟ ਸ਼ੇਡ ਆ ਗਿਆ ਤੇ ਇਸ ਤਰ੍ਹਾਂ ਆ ਗਈ ਜੀ ਬਾਟਮ ਹੈਗੀ ਰਸਟ ਕਲਰ ਦੀ। ਇਹਦੀ ਪ੍ਰਿੰਟਿੰਗ ਡਿਜ਼ਾਈਨ ਅਲੱਗ ਹੈਗੀ, ਉਹਨਾਂ ਤੋਂ ਹਟ ਕੇ ਹੈਗੀ। ਉਹਨਾਂ ਦੀ ਅਲੱਗ ਡਿਜ਼ਾਈਨਿੰਗ ਸੀ, ਇਹਨਾਂ ਦੀ ਅਲੱਗ ਡਿਜ਼ਾਈਨਿੰਗ ਹੈ। ਇਹਦੇ ਵਿੱਚ ਜਿੰਨੇ ਵੀ ਕਲਰ ਹੈਗੇ ਨੇ, ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਮਤਲਬ ਕਲਰ ਪ੍ਰਿੰਟ ਸਾਰੇ ਬਹੁਤ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਨਾਲ ਰਹੂਗੀ ਗ੍ਰੀਨ ਕਲਰ ਦੀ ਬਾਟਮ ਰਹੂਗੀ। ਤੁਸੀਂ ਦੋ ਕਲਰ ਦੇ ਵਿੱਚ ਇਹਦੇ ਨਾਲ ਦੁਪੱਟਾ ਰੱਖ ਸਕਦੇ ਹੋਗੇ, ਪਿੰਕ ਕਲਰ ਦੇ ਵਿੱਚ ਰੱਖ ਸਕਦੇ ਹੋਗੇ, ਗ੍ਰੀਨ ਦੇ ਵਿੱਚ ਰੱਖ ਸਕਦੇ ਹੋਗੇ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਡਾਈ ਕਰਵਾ ਸਕਦੇ ਹੋ। ਨਾਲ ਦੀ ਨਾਲ ਪੇਮੈਂਟ ਕਰਕੇ ਆਪਣੀ ਬੁਕਿੰਗ ਹੈਗੀ ਸੂਟ ਦੀ ਜਿਹੜੀ ਕਰਵਾ ਦਿਓ ਤੇ ਪੇਮੈਂਟ ਹੈਗੀ ਜਿਹੜੀ ਨਾਲ ਦੀ ਨਾਲ ਕਰਿਓ ਤੇ ਡਿਲੇ ਨਾ ਕਰਿਓ। ਜਿਵੇਂ ਜਿਵੇਂ ਜਿਹੜੀ ਭੈਣ ਦੀ ਹੈ ਨਾ ਪਹਿਲਾਂ ਪੇਮੈਂਟ ਆਈ ਜਾਊਗੀ, ਉਹਨੂੰ ਆਪਾਂ ਸੂਟ ਦੇਈ ਚੱਲਾਂਗੇ। ਲਓ ਜੀ, ਲਵੈਂਡਰ ਕਲਰ ਦਾ, ਸੌਰੀ, ਡਾਰਕ ਪਰਪਲ ਸ਼ੇਡ ਦਾ ਸੂਟ ਹੈਗਾ। ਇਹਦੇ ਵਿੱਚ ਤੁਸੀਂ ਪ੍ਰਿੰਟਿੰਗ ਡਿਜ਼ਾਈਨ ਦੇਖ ਸਕਦੇ ਹੋ, ਫਰੋਜ਼ੀ ਨਾਲ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ ਨਾ ਤਿਆਰ ਕੀਤਾ ਹੋਇਆ ਹੈਗਾ। ਤੇ ਇਸੇ ਤਰ੍ਹਾਂ ਹੀ ਤੁਸੀਂ ਮਤਲਬ ਸਲਵਾਰ ਤੇ ਕੰਮ ਕਰਾ ਸਕਦੇ ਹੋ। ਜਿਹੜੇ ਸ਼ਰਟ ਵਾਲੇ ਕਲਰ ਹੁੰਦੇ ਨੇਗੇ, ਉਹ ਬਾਟਮ ਦੇ ਵਿੱਚ ਪੈ ਜਾਂਦੇ ਹੁੰਦੇ ਨੇ। ਇਸ ਤਰ੍ਹਾਂ ਸੂਟ ਹੈਗਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਬਣ ਜਾਂਦਾ ਹੈਗਾ। ਲਓ ਜੀ, ਲਾਸਟ ਸੂਟ ਹੈਗਾ ਜੀ ਮੋਰਪੰਖੀਆ। ਇਹ ਵੀ ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਤੇ ਇਹਦੇ ਨਾਲ ਹੈਗੀ ਹੈ ਜੀ ਇਸ ਤਰ੍ਹਾਂ ਦੀ ਬਾਟਮ ਹੈਗੀ ਪਲੇਨ। ਲਓ ਜੀ, ਬਾਕੀ ਜੇ ਤੁਸੀਂ ਦੁਪੱਟੇ ਡਾਈ ਕਰਵਾਉਣੇ ਹੋਏ ਤਾਂ ਤੁਸੀਂ ਮੈਨੂੰ ਡਿਟੇਲ ਦੱਸ ਸਕਦੇ ਹੋ WhatsApp ਤੇ ਵੀ ਸਾਡਾ ਇਸ ਤਰ੍ਹਾਂ ਜਿਹੜਾ ਦੁਪੱਟਾ ਹੈਗਾ ਇਸ ਤਰ੍ਹਾਂ ਦਾ ਤੁਸੀਂ ਰੈਡੀ ਕਰਵਾ ਦਿਓ। ਠੀਕ ਹੈ ਜੀ, ਤੇ ਕੋਈ ਵੀ ਤੁਸੀਂ ਬਾਹਰ ਤੋਂ ਦੇਖ ਰਹੇ ਹੋ ਭੈਣ, ਹਨਾ, ਤੁਸੀਂ ਵੀ ਆਰਡਰ ਕਰਨਾ ਚਾਹੁੰਦੇ ਹੋਗੇ ਸੂਟ ਤਾਂ ਜ਼ਰੂਰ ਆਪਣੇ ਕੋਲੇ ਆਰਡਰ ਕਰ ਸਕਦੇ ਹੋਗੇ। ਥੋੜ੍ਹਾ ਜਿਹਾ ਟਾਈਮ ਦੇ ਕੇ ਚੱਲਣਾ ਪਊਗਾ, ਸੂਟ ਨਹੀਂ ਜਿਹੜੇ ਟਾਈਮ ਲੱਗ ਜਾਂਦਾ, ਮਹੀਨੇ ਤੋਂ ਡੇਢ ਮਹੀਨਾ ਟਾਈਮ। ਜੇ ਤੁਹਾਡੀ ਕੋਈ ਅਰਜੈਂਟ ਐਮਰਜੈਂਸੀ ਹੈਗੀ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋਗੇ, ਤਾਂ ਫਿਰ ਅਸੀਂ ਪਹਿਲਾਂ ਕਰਵਾ ਦਾਂਗੇ, ਠੀਕ ਹੈ ਜੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।